ਓਕੇ, ਰਸਤਾ ਦਿਓ ਜੀ ਪਲੀਜ਼, ਰਸਤਾ ਦਿਓ ਜੀ, ਅੱਗੇ ਚੱਲੀਏ।
ਹਾਂਜੀ।
ਚੱਲੀ ਜਾ, ਚੱਲੀ ਜਾ।
ਹੋਇਆ ਮਾੜਾ ਤੇਜ਼
ਕੱਟ ਕਰ ਲਾਉਣਾ, ਅੱਗੇ ਚੱਲ ਜਾ ਉਹ।
ਅੱਛਾ ਭਾਈ, ਬੰਦ ਕਰਾ ਦੇ ਫਿਰ।
ਉਹ ਲਾਈਵ ਉਹ ਵੀ ਆਹ ਕਰ ਲੈਂਗੇ ਨਾ।
ਨਜ਼ਦੀਕ ਆ।
ਸੰਦੀਪ ਹੈ। ਓਏ ਹੋਏ। ਅੰਦਰ ਅੰਦਰ ਇੱਥੇ ਫੋਟੋ ਕਰਨੀ। ਓਕੇ, ਸਾਰੇ ਸਾਡਾ ਇੱਧਰ ਦੇਖੋ ਜੀ, ਇੱਧਰ ਮੈਮ ਇਸ ਸਾਈਡ ਦੇਖੋ please sir. Okay sir, thank you.
ਮੈਨੂੰ ਲੱਗ ਗਿਆ, ਲੱਗ ਗਿਆ, ਲੱਗ ਗਿਆ। ਹਾਂਜੀ ਹਾਂਜੀ ਸਰ।
ਦੇਖੋ ਮੈਮ, ਤੁਸੀਂ ਵੀ ਕੈਂਚੀ ਦੇ ਪਿੱਛੇ ਹੋ ਜਾਓ।
ਪਿੱਛੇ ਹੋ ਜਾ ਥੋੜਾ।
ਬੇਟਾ ਆਜੋ ਪਿੱਛੇ।
ਮੈਂ ਬੜਾ ਸਰ ਸਰ ਸਰ।
ਬੇਟਾ ਇੱਧਰ ਆਓ। ਇੱਧਰ ਸਾਰੀ ਸਾਈਡ ਦੇਖੋ।
ਬੇਟਾ ਇੱਧਰ ਥੋੜਾ ਜਿਹਾ ਜੀ ਸਰ।
ਓਕੇ ਸਰ।
ਜੀ ਸਰ।
Thank you. Okay ਬੇਟਾ, ਦੀਪ ਸਾਹਿਬ ਰਾਤ ਕਰਦੇ ਆ ਜਾਓ ਇੱਧਰ ਸਾਈਡ ਨੂੰ ਆ ਜਾਓ ਬੇਟਾ ਸਿੱਧੇ।
ਅੱਗੇ ਲੰਬਾ ਕਰ ਰੱਖੋ, ਅੱਗੇ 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 ਹੋਈ ਅੱਗੇ ਜਾਓ।
ਇੱਥੇ ਖੜ ਕੇ, ਖੜ ਕੇ, ਇੱਕ ਜਗ੍ਹਾ ਖੜ ਕੇ।
ਆ ਜਾਓ।
ਕਿੱਧਰ ਹੈ?
ਨਹੀਂ ਚਾਹੁੰਦੇ।
ਅਸੀਂ ਤਾਂ ਜੀ ਪਿੱਛੇ ਰੱਖੀਦਾ ਜੀ, ਅਸੀਂ ਤਾਂ ਪਿੱਛੇ ਹੀ ਰਹੀਦਾ ਜੀ ਹੁਣ।
ਸਾਰਾ ਘੇਰਾ ਵੱਡਾ ਹੋ ਜਾਏਗਾ ਨਾ, ਫਿਰ ਸਾਰਿਆਂ ਦੀ ਵਧੀਆ ਫੋਟੋ ਆਊਗੀ ਜੇ ਇੱਕ ਦੂਜੇ
ਹਾਂ ਪਲੀਜ਼, ਹਾਫ ਹਾਫ ਕਰ ਦਿਓ ਦੋਵਾਂ ਪਾਸੋਂ।
ਅੱਧੇ ਅੱਧੇ ਦੋਨੇ ਸਾਈਡਾਂ ਤੇ ਹੋ ਜਾਣ।
ਕੋਈ ਵੀ ਨਹੀਂ ਮੰਨਦਾ ਭਾਜੀ ਇਹ
ਬਾਏ ਸਾਰੇ ਵੇਖੇ ਅੱਗੇ ਆ ਕੇ ਖਲੋ ਜਾਣਗੇ, ਫੋਟੋ ਕਿਸੇ ਦੀ ਨਹੀਂ ਸਹੀ।
ਦੇਖਿਓ, ਆਹ ਦੇਖ ਲਿਓ ਭਾਜੀ, ਆ ਲਓ।
ਸਰ, ਹੁਣ ਅੱਗੇ ਨਾ ਕਿਹਨੂੰ ਆਉਂਦੇ ਪਲੀਜ਼ ਵੇਲੋ ਹਨਾ, ਜੇ ਵਧੀਆ ਫੋਟੋ ਕਰਾਉਣੀ ਤੇ।
ਤੁਸੀਂ
ਨਹੀਂ ਆਊਗਾ ਕੋਈ ਟੈਨਸ਼ਨ ਨਾ ਲਓ।
ਹਾਂ, ਵਿੱਚ ਹਨਾ।
ਸਾਹ ਨਹੀਂ ਕਰਾਂ, ਇੱਥੇ ਰੋਕ ਲਓ ਭਾਜੀ ਪਲੀਜ਼।
ਹਾਂ,
ਇੱਥੇ ਰੁਕ ਜਾਓ ਭਾਈ, ਇੱਥੇ ਰੁਕ ਜਾਓ।
ਬਸ ਜੀ ਬਸ, ਇੱਥੇ ਖੜ ਜਾਓ। ਓਕੇ, ਸਾਰੇ ਹੋਊਗੇ ਜੀ, ਸਾਰਿਆਂ ਦੀ ਹੋਊਗੀ ਫੋਟੋ।
ਇੱਕ ਮਿੰਟ ਸਰ, ਇੱਕ ਮਿੰਟ।
ਸਾਰੀ ਸਾਈਡ ਦੇਖਿਓ ਇੱਧਰ, ਐਮਐਲਏ ਸਾਹਿਬ ਇੱਧਰ ਦੇਖਿਓ। Okay sir, thank you sir.
ਚਲੇ ਜੀ, ਚਲਿਓ। ਸਰ, ਵੇਟ ਕਰ ਲੈ ਜੀ, ਵੇਟ ਕਰਨਾ ਪਲੀਜ਼, ਜਸਟ ਮਿੰਟ।
Okay ਜੀ, ਓਕੇ ਸਰ। ਦੇਖੋ, ਰਸਤਾ ਦਿਓ ਜੀ ਮੀਡੀਆ ਵਾਲੇ ਭਰਾ ਜੀ ਆਪਣੇ ਭਰਾ ਜੀ।
ਅੱਠ ਵਜੇ ਕੰਸ ਪਿੰਡ ਦੇ ਵਿੱਚ ਉਹ ਸਾਡੇ ਦਰਮਿਆਨ ਪਹੁੰਚ ਚੁੱਕੇ ਆ। ਉਹਨਾਂ ਦੇ ਆਉਣ ਦੇ ਜੈਕਾਰਾ ਛੱਡੀਏ ਜੀ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸਾਡੇ ਮੰਤਰੀ ਹਰਜੋਤ ਬੈਂਸ ਜੀ, ਹਰਜੋਤ ਸਿੰਘ ਬੈਂਸ ਅਤੇ ਸਰਵਣ ਸਿੰਘ ਜੀ ਧੁੰਨ ਐਮਐਲਏ ਸਾਹਿਬ, ਧੰਨਵਾਦ ਉਹਨਾਂ ਦਾ ਕਿ ਉਹਨਾਂ ਨੇ ਕਰ ਰਹੇ ਸਾਂ ਕਿ ਸਾਡੇ ਸਕੂਲਾਂ ਦਾ ਕਾਇਆ ਕਲਪ ਬਦਲ ਦਿੱਤੀ। ਅਸੀਂ ਇੱਥੇ ਰਹੇ ਹਾਂ ਲਗਾਤਾਰ, ਕਿਤੇ ਗ੍ਰਾਂਟ ਆਉਣੀ ਸਕੂਲਾਂ ਦੇ ਵਿੱਚ ਤਿੰਨ ਹਜ਼ਾਰ ਗ੍ਰਾਂਟ ਆ ਗਈ ਹੈ ਜੀ, ਪੱਚੀ ਸੌ ਗ੍ਰਾਂਟ ਆ ਗਈ ਹੈ ਜੀ ਦੂਜੀਆਂ ਸਰਕਾਰਾਂ 'ਚ।
ਹਾਂਜੀ ਹਾਂਜੀ ਹਾਂਜੀ। ਇੱਕ ਮਿੰਟ ਰੁਕ ਜਾਓ ਭਾਈ,
ਉਹ ਆਖਣਾ ਆ ਕੇ ਆਖਣਾ ਕਿ ਕੀ ਕੀਤਾ ਜੀ, ਉਹਨਾਂ ਇੱਕ ਨਿੱਕੀ ਜੀ ਗੁਰਜੀ ਬਣਾਈ ਹੋਣੀ ਕਿ ਆਹ ਕੀਤਾ ਜੀ, ਕਿਉਂਕਿ ਗ੍ਰਾਂਟ ਹੀ ਸਾਡੇ ਕੋਲ ਪੱਚੀ ਸੌ ਆਈ ਸੀ।
ਕਰਾਣਾ ਉੱਧਰ ਤੁਹਾਡੇ ਨਾਲ ਇੱਧਰ ਰੱਖਿਓ ਅਰਜੁਨ ਭਾਈ।
ਪਰ ਸਤਿਕਾਰਯੋਗ ਐਮਐਲਏ ਸਰਦਾਰ ਸਰਵਣ ਸਿੰਘ ਧੁੰਨ ਦੇ ਬਦੌਲਤ ਜਿਹੜੀ ਇਹ ਸਾਡੇ ਖੇਮਕਰਨ ਦੇ ਸਕੂਲਾਂ ਦੀ ਕਾਇਆ ਕਲਪ, ਪਹਿਲਾਂ ਤਾਂ ਸਟਾਫ ਪੂਰੇ ਕੀਤੇ ਗਏ, ਜਿਹੜੀ ਬੜੇ ਟਾਈਮ ਦੀ ਜਿਹੜੀ ਸਾਡੀ ਮੰਗ ਸੀ ਕਿ ਸਟਾਫ ਬਹੁਤ ਘੱਟ ਸੀ। ਫਿਰ ਇੱਥੇ ਬਿਲਡਿੰਗਾਂ ਦਾ, ਜਿਵੇਂ ਹੁਣੇ ਪ੍ਰਾਇਮਰੀ ਸਕੂਲ ਦੇ ਵਿੱਚ ਆਪਾਂ ਕਰਕੇ ਆਏ ਆ, ਇਸ ਤਰ੍ਹਾਂ ਹੀ ਸਾਡਾ ਜਿਹੜਾ ਗਰਲ ਸਕੂਲ ਆ, ਉੱਥੇ ਵੀ ਇੱਕ ਇੱਕ ਸਕੂਲ ਦਾ ਮੈਂ ਜੇ ਨਾਂ ਲਵਾਂ ਤੇ ਬਹੁਤ ਟਾਈਮ ਲੱਗੇਗਾ। ਮੈਂ ਜ਼ਿਆਦਾ ਦੂਰ ਨਾ ਜਾਂਦਾ ਹੋਇਆ ਮੈਂ ਬੇਨਤੀ ਕਰਦਾ ਹਾਂ ਮੈਂ ਬੇਨਤੀ ਕਰਦਾ ਸਤਨਾਮ ਸਿੰਘ ਮਨਾਵਾ ਨੂੰ ਕਿ ਉਹ ਮੰਤਰੀ ਸਾਹਿਬ ਦਾ ਧੰਨਵਾਦ ਕਰਨ। ਹਾਂਜੀ, ਜੀਐਮ ਸਾਹਿਬ, ਜੀਐਮ ਸਾਹਿਬ, ਹਾਂਜੀ, ਜੀਐਮ ਸਾਹਿਬ।
ਸਿੱਖਿਆ ਕ੍ਰਾਂਤੀ ਜਿਹੜੀ ਇਹ ਪੰਜਾਬ ਵਿੱਚ ਆਈ ਆ, ਉਹਦੇ ਸਬੰਧ ਦੇ ਵਿੱਚ ਉਦਘਾਟਨ ਸਮਾਰੋਹ ਜਮਾਇਤ ਜਿਹੜੀ ਚੱਲ ਰਹੀ ਆ। ਸੋ ਉਸੇ ਤਹਿਤ ਸਾਡੇ ਬਹੁਤ ਹੀ ਸਤਿਕਾਰਯੋਗ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਜੀ ਬੈਂਸ, ਇਸ ਹਲਕੇ ਦੇ ਹਲਕਾ ਵਿਧਾਇਕ ਸਰਦਾਰ ਸਰਵਣ ਸਿੰਘ ਜੀ ਧੁੰਨ, ਇਸ ਹਲਕੇ ਦੇ ਪਤਵੰਤੇ ਸੱਜਣ, ਸਰਪੰਚ ਸਾਹਿਬ, ਚੇਅਰਮੈਨ ਸਾਹਿਬ, ਵੱਖ-ਵੱਖ ਪਿੰਡਾਂ ਤੋਂ ਆਏ ਸਰਪੰਚ, ਨੁਮਾਇੰਦੇ, ਪਤਵੰਤੇ ਸੱਜਣ, ਇਸ ਸਕੂਲ ਦਾ ਸਮੂਹ ਸਟਾਫ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਡੀਓ ਸਾਹਿਬ ਸਰਦਾਰ ਸਤਨਾਮ ਸਿੰਘ ਜੀ ਬਾਠ, ਡੀਓ ਐਲੀਮੈਂਟਰੀ ਸਰਦਾਰ ਜਗਵਿੰਦਰ ਸਿੰਘ ਜੀ ਲਹਿਰੀ, ਸਾਡਾ ਸਮੁੱਚਾ ਸਟਾਫ, ਮੈਂ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਜੀ ਆਇਆਂ ਨੂੰ ਕਹਿੰਦਾ। ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹੀ ਹਾਂ ਕਿ ਸੱਤ ਤਰੀਕ ਤੋਂ ਜਿਹੜੀਆਂ ਵੀ ਸਕੂਲਾਂ ਦੇ ਵਿੱਚ ਗ੍ਰਾਂਟਾਂ ਆਈਆਂ ਨੇ, ਉਹਨਾਂ ਦੇ ਉਦਘਾਟਨੀ ਸਮਾਰੋਹ ਜਿਹੜੇ ਉਹ ਚੱਲ ਰਹੇ ਆ। ਉਸੇ ਤਹਿਤ ਮਾਨਯੋਗ ਸਿੱਖਿਆ ਮੰਤਰੀ ਜੀ ਸਾਡੇ ਵਿੱਚ ਅੱਜ ਇੱਥੇ ਪਹੁੰਚੇ ਨੇ। ਸੋ ਇਹਨਾਂ ਨੂੰ ਸਾਡੇ ਦਿਲ ਦੀਆਂ ਗਹਿਰਾਈਆਂ ਤੋਂ ਅਸੀਂ ਧੰਨਵਾਦ ਕਰਦੇ ਹਾਂ, ਜੀ ਆਇਆਂ ਨੂੰ ਕਹਿੰਦੇ ਹਾਂ ਕਿ ਇੰਨੀ ਗਰਮੀ ਦੇ ਵਿੱਚ ਇਹਨਾਂ ਨੇ ਸਮਾਂ ਕੱਢਿਆ। ਦੇਖੋ, ਅੱਠ ਵਜੇ ਦੇ ਕਰੀਬ ਸਾਡੇ ਮਸਤਕਾਂ ਵਿੱਚ ਜਿਹੜੇ ਆ ਮਾਨਯੋਗ ਮੰਤਰੀ ਸਾਹਿਬ ਜਿਹੜੇ ਆ ਉਹ ਪਹੁੰਚ ਚੁੱਕੇ ਸੀ, ਜਿਹੜਾ ਕਿ ਕਦੀ ਵੀ ਪਹਿਲਾਂ ਆਪਾਂ ਉਮੀਦ ਨਹੀਂ ਸੀ ਕੀਤੀ। ਸੋ ਇਹ ਵਾਕਿਆ ਹੀ ਇੱਕ ਸਿੱਖਿਆ ਦੀ ਕ੍ਰਾਂਤੀ ਆ ਕਿ ਸਾਡੇ
ਇੱਧਰ ਨੂੰ ਨਹੀਂ ਆਉਣਾ, ਉੱਧਰ ਨੂੰ ਰਹਿ।
ਕੈਬਨਿਟ ਮੰਤਰੀ ਸਰਦਾਰ ਹਰਜੋਤ ਸਿੰਘ ਜੀ ਬੈਂਸ ਜਿਹੜੇ ਕਿ ਪੂਰੇ ਅੱਠ ਵਜੇ ਜਿਹੜੇ ਆ ਉਹ ਸਿੱਖਿਆ ਦੇ ਖੇਤਰ ਵਿੱਚ ਇੱਥੇ ਪਹੁੰਚ ਪਹੁੰਚ ਗਏ। ਸੋ ਮੈਂ ਬਹੁਤ ਧੰਨਵਾਦ ਕਰਦਾ ਹੁਣ ਮੈਂ ਮਾਨਯੋਗ ਐਮਐਲਏ ਸਾਹਿਬ ਸਰਦਾਰ ਸਰਵਣ ਸਿੰਘ ਜੀ ਤੋਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਮੰਚ ਤੇ ਆਉਣ ਤੇ ਸਾਰੇ ਉਹਨਾਂ ਦਾ ਧੰਨਵਾਦ ਕਰਨ, ਜਿਹੜਾ ਵੀ ਉਹਨਾਂ ਨੇ ਸਾਡੇ ਲਈ ਸਹਿਯੋਗ ਜਿਹੜਾ ਕੀਤਾ ਜਾਂ ਸਾਡੀ ਸਿੱਖਿਆ ਦੇ ਖੇਤਰ ਵਿੱਚ ਕ੍ਰਾਂਤੀ ਲੈ ਕੇ ਆਏ।
ਔਰ ਵੀ ਮੈਂ ਬੀਓ ਸਾਹਿਬ ਨੂੰ ਬੇਨਤੀ ਕਰਦਾ ਜੀ, ਉਹ ਇੱਕ ਮਿੰਟ ਦੇ ਵਾਸਤੇ ਐਮਐਲਏ ਸਾਹਿਬ ਤੋਂ ਪਹਿਲਾਂ ਕਰਵਾ ਬੀਓ ਸਾਹਿਬ।
ਬਹੁਤ ਹੀ ਸਤਿਕਾਰਯੋਗ ਸਿੱਖਿਆ ਮੰਤਰੀ ਜੀ ਸਰਦਾਰ ਹਰਜੋਤ ਸਿੰਘ ਜੀ ਬੈਂਸ, ਇਸ ਹਲਕੇ ਦੇ ਐਮਐਲਏ ਸਾਹਿਬਾਨ ਸਰਵਣ ਸਿੰਘ ਜੀ ਧੁੰਨ, ਡੀਓ ਸਾਹਿਬਾਨ, ਮੇਰੇ ਇਸ ਇਲਾਕੇ ਦੇ ਵਿੱਚ ਆਏ ਬਹੁਤ ਹੀ ਮੋਹਤਬਰ ਨੌਜਵਾਨ ਭੈਣੋ ਤੇ ਭਰਾਵੋ, ਸਿਰਫ ਦੋ ਮਿੰਟ ਵਾਸਤੇ ਤੁਹਾਡੀ ਜਿਹੜਾ ਵਾ ਉਹ ਗੱਲ ਕਰਨਾ ਚਾਹੁੰਦਾ ਮੈਂ। ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਸਰਦਾਰ ਹਰਜੋਤ ਸਿੰਘ ਜੀ ਬੈਂਸ ਜੀ ਦਾ, ਜਿਨ੍ਹਾਂ ਨੇ ਇੱਥੇ ਆ ਕੇ, ਇਸ ਇਲਾਕੇ ਦੇ ਵਿੱਚ ਆ ਕੇ ਸਿੱਖਿਆ ਕ੍ਰਾਂਤੀ ਦਾ ਜਿਹੜਾ ਆ ਉਹ ਮੁੱਢ ਬੰਨਿਆ। ਸਿੱਖਿਆ ਕ੍ਰਾਂਤੀ ਜੇ ਸਹੀ ਸ਼ਬਦਾਂ ਦੇ ਵਿੱਚ ਸਮਝਿਆ ਜਾਵੇ ਤਾਂ ਇਹ ਕਿਸਮ ਦਾ ਬਦਲਾਅ ਹੈ। ਮੈਂ ਯਕੀਨਨ ਇਹ ਕਹਿੰਦਾ ਹਾਂ ਕਿ ਇਸ ਬਦਲਾਅ ਦੇ ਵਿੱਚ ਬਹੁਤ ਜ਼ਿਆਦਾ ਡਿਵੈਲਪਮੈਂਟ ਹੋਈ ਹੈ, ਬਹੁਤ ਜ਼ਿਆਦਾ ਸਕੂਲਾਂ ਦੇ ਵਿੱਚ ਕੰਮ ਹੋਇਆ ਹੈ। ਇਹ ਤੁਸੀਂ ਸਾਰੇ ਭਲੀ ਭਾਂਤ ਜਾਣਦੇ ਹੋ। ਇਹਦੀ ਇੱਕ ਉਦਾਹਰਨ ਮੈਂ ਦੇਣਾ ਚਾਹੁੰਦਾ।
ਸਰ ਲਾਈਵ ਚੱਲਦਾ ਪਿਆ ਜੀ, ਕੀ ਕਰੀ ਜਾਂਦੇ?
ਪਿਛਲੀਆਂ ਮੀਟਿੰਗਾਂ ਦੇ ਵਿੱਚ ਪੂਰੇ ਤਰਨਤਾਰਨ ਦੇ ਵਿੱਚ ਸਕੂਲ ਮੁਖੀਆਂ ਨੂੰ ਸਿਰਫ ਮੈਂ ਇਹ ਕਹਿੰਦਾ ਸੀ ਕਿ ਕਿਸੇ ਸਕੂਲ ਦੀ ਕੋਈ ਡਿਮਾਂਡ ਹੋਵੇ ਤੇ ਹੱਥ ਖੜਾ ਕਰਕੇ ਦੱਸ ਦੇਵੇ। ਕਿਸੇ ਸਕੂਲ ਦੀ ਕੋਈ ਡਿਮਾਂਡ ਹੋਵੇ ਤਾਂ ਹੱਥ ਖੜਾ ਕਰਕੇ ਦੱਸ ਦੇਵੇ, ਉਹ ਅਸੀਂ ਪੂਰੀ ਕਰਾਂਗੇ। ਇਹ ਸਿਰਫ ਤੇ ਸਿਰਫ ਇਸ ਸਰਕਾਰ ਦੇ ਵਿੱਚ ਮੁਮਕਿਨ ਹੋਇਆ ਹੈ ਕਿ ਕੋਈ ਵੀ ਸਕੂਲ ਡਿਮਾਂਡ ਕਰੇ, ਉਹਦੀ ਡਿਮਾਂਡ ਜਿਹੜੀ ਆ ਉਹ ਪੂਰੀ ਹੁੰਦੀ ਹੈ। ਇਹੀ ਸਿੱਖਿਆ ਕ੍ਰਾਂਤੀ ਹੈ। ਮੈਂ ਫਿਰ ਇੱਕ ਵਾਰ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਸਵਾਗਤ ਕਰਦਾ ਹਾਂ ਸਰਦਾਰ ਹਰਜੋਤ ਸਿੰਘ ਜੀ ਬੈਂਸ ਜੀ ਦਾ ਔਰ ਐਮਐਲਏ ਸਾਹਿਬਾਨ ਦਾ। ਬਹੁਤ ਬਹੁਤ ਧੰਨਵਾਦ ਜੀ, thank you.
ਹੁਣ ਮੈਂ ਬੇਨਤੀ ਕਰਦਾ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਹਲਕਾ ਖੇਮਕਰਨ ਤੋਂ ਐਮਐਲਏ ਸਰਦਾਰ ਸਰਵਣ ਸਿੰਘ ਜੀ ਧੁੰਨ, ਉਹਨਾਂ ਨੂੰ ਬੇਨਤੀ ਕਰਦਾ ਹਾਂ ਕਿ ਉਹ ਜਿੱਥੇ ਉਹਨਾਂ ਬੜੀ ਜਦੋਜਹਿਦ ਕਰਕੇ ਇਹਨਾਂ ਸਕੂਲਾਂ ਦੀਆਂ ਗ੍ਰਾਂਟਾਂ ਲਿਆਂਦੀਆਂ, ਐਮਐਲਏ ਸਰਵਣ ਸਿੰਘ ਧੁੰਨ ਜੀ ਆਓ।
ਅੱਜ ਖੇਮਕਰਨ ਹਲਕੇ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਜੀ ਬੈਂਸ ਸਾਹਿਬ, ਉਹਨਾਂ ਦੇ ਨਾਲ ਸਾਰੇ ਹੀ ਸਾਡੇ ਅਧਿਕਾਰੀ, ਡੀਓ ਸਾਹਿਬ, ਬੀਓ ਸਾਹਿਬ, ਸਾਡੇ ਹੀ ਟੀਚਰ ਸਾਹਿਬਾਨ, ਸਾਡੇ ਪਿੰਡਾਂ ਦੇ ਮੋਹਤਬਰ ਸੱਜਣ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਮੰਤਰੀ ਸਾਹਿਬ, ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਅਤੇ ਵਿਸ਼ੇਸ਼ ਤੌਰ ਤੇ ਆਪ ਜੀ ਦਾ, ਕਿਉਂਕਿ ਤੁਸੀਂ ਸਭ ਤੋਂ ਵੱਧ ਗ੍ਰਾਂਟ ਜਿਹੜੀ ਹੈ ਸਾਡੇ ਸਕੂਲਾਂ ਲਈ ਖੇਮਕਰਨ ਹਲਕੇ ਨੂੰ ਦਿੱਤੀ ਹੈ। ਹੁਣ ਤੱਕ ਪੈਂਤੀ ਕਰੋੜ ਰੁਪਏ ਤੋਂ ਵੱਧ ਪੈਸੇ ਜਿਹੜੇ ਆ ਸਾਡੇ ਸਕੂਲਾਂ ਤੁਹਾਡੇ ਵੱਲੋਂ ਆ ਚੁੱਕੇ ਹੈ। ਜਿੰਨੇ ਵੀ ਟੀਚਰ ਮੈਂ ਤੁਹਾਡੇ ਤੋਂ ਡਿਮਾਂਡ ਕੀਤੀ ਸੀ, ਤੁਸੀਂ ਕਦੇ ਵੀ ਸਾਨੂੰ ਨਾ ਨਹੀਂ ਕੀਤੀ। ਇਹ ਖੇਮਕਰਨ ਹਲਕਾ ਕਿਉਂਕਿ ਬਿਲਕੁਲ ਬਾਰਡਰ ਤੇ ਵਸਦਾ ਹਲਕਾ, ਅਸੀਂ ਸਦਾ ਹੀ ਤੁਹਾਡੇ ਰਿਣੀ ਰਵਾਂਗੇ। ਤੁਸੀਂ ਅੱਗੇ ਵੀ ਬਹੁਤ ਸਾਰੇ ਪ੍ਰੋਗਰਾਮਾਂ ਤੇ ਜਾਣਾ, ਮੈਂ ਬਹੁਤਾ ਲੰਮਾ ਸਮਾਂ ਨਹੀਂ ਬੋਲਣਾ। ਮੈਂ ਤਹਿ ਦਿਲ ਤੋਂ, ਦਿਲ ਦੀਆਂ ਗਹਿਰਾਈਆਂ ਚੋਂ ਆਪ ਜੀ ਨੂੰ welcome ਕਹਿੰਦਾ, ਆਪ ਜੀ ਦਾ ਧੰਨਵਾਦ ਕਰਦਾ। ਤੁਸੀਂ ਸਾਡਾ ਇੰਨਾ ਮਾਣ ਰੱਖਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਨ ਸਰਦਾਰ ਸਰਵਣ ਸਿੰਘ ਜੀ ਧੁੰਨ ਤੇ ਹੈਰਾਨ ਕਰਤਾ ਕਿ ਪੈਂਤੀ ਕਰੋੜ ਦੀ ਗ੍ਰਾਂਟ। ਹੁਣ ਮੈਂ ਬੇਨਤੀ ਕਰਾਂਗਾ ਜੀ ਸਤਿਕਾਰਯੋਗ ਮੰਤਰੀ ਹਰਜੋਤ ਸਿੰਘ ਬੈਂਸ, ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਸਟੇਜ ਤੇ ਆਉਣ। ਆਓ ਜੀ ਬੈਂਸ ਸਾਹਿਬ, ਉਹਨਾਂ ਦੇ ਆਉਣ ਤੇ ਜੈਕਾਰਾ ਬੋਲੇ ਸੋ ਨਿਹਾਲ।
ਬਹੁਤ ਹੀ ਸਤਿਕਾਰਯੋਗ ਖੇਮਕਰਨ ਦੇ ਸੀਨੀਅਰ ਸੈਕੰਡਰੀ ਤੇ ਪ੍ਰਾਇਮਰੀ ਸਕੂਲ ਦਾ ਸਾਰਾ ਸਟਾਫ, ਸਾਡੇ ਬੱਚੇ, ਇਲਾਕੇ ਦੇ ਮੋਹਤਬਰ, ਇਲਾਕੇ ਦੀ ਪ੍ਰੈਸ, ਆਮ ਆਦਮੀ ਪਾਰਟੀ ਦੇ ਸਾਰੇ ਹੀ ਸੀਨੀਅਰ ਆਗੂ, ਜ਼ਿਲ੍ਹਾ ਸਿੱਖਿਆ ਅਫਸਰ ਐਲੀਮੈਂਟਰੀ ਤੇ ਸੈਕੰਡਰੀ, ਇਸ ਤੋਂ ਇਲਾਵਾ ਪ੍ਰਸ਼ਾਸਨ ਤੇ ਵਿਧਾਨ ਸਭਾ ਦੇ ਵਿੱਚ ਮੇਰੇ ਸਾਥੀ, ਇਸ ਹਲਕੇ ਦੀ ਨੁਮਾਇੰਦਗੀ ਕਰਨ ਵਾਲੇ ਸਰਦਾਰ ਸਰਵਣ ਸਿੰਘ ਧੁੰਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਦੋ ਢਾਈ ਸਾਲ ਪਹਿਲਾਂ ਇਸ ਸਕੂਲ ਚ ਆਇਆ ਸੀ ਜੀ। ਸਕੂਲ ਦਾ ਸਟਾਫ, ਹੋਰ ਵੀ ਇੱਥੇ ਲੋਕ ਦੱਸ ਰਹੇ ਸੀ, ਕਾਫੀ ਕਮੀਆਂ ਸੀ। ਅੱਜ ਤੁਹਾਡੇ ਸਾਹਮਣੇ ਹੈ। ਅੱਜ ਇਸ ਸਕੂਲ ਦੇ ਵਿੱਚ ਨਵੇਂ ਬਲਾਕ, ਨਵੇਂ ਕਲਾਸਰੂਮਸ ਦਾ ਕੰਮ ਲਗਾਤਾਰ ਜਾਰੀ ਹੈ। ਅੱਜ ਸਵੇਰ ਦੇ ਅੱਠ ਵਜੇ ਦੇ ਅਸੀਂ ਤੁਹਾਡੇ ਇਲਾਕੇ ਦੇ ਬਾਰਡਰ ਦੇ ਸਕੂਲਾਂ 'ਚ ਹੈ, ਜ਼ੀਰੋ ਲਾਈਨ ਦੇ ਸਕੂਲਾਂ 'ਚ। ਪਿੰਡ ਕਲਸ ਗਏ, ਪਿੰਡ ਬਸਤਗੜ੍ਹ ਗਏ, ਮਹਿੰਦੀਪੁਰ ਗਏ, ਹੁਣ ਇੱਥੇ ਹੈ। ਇਸ ਤੋਂ ਬਾਅਦ ਮਨ ਤਾਰਾ ਸਿੰਘ ਜਾ ਰਹੇ ਹਾਂ, ਫਿਰ ਮੇਰੇ ਹਜੇ ਛੇ ਪ੍ਰੋਗਰਾਮ ਹੋਰ ਹੈ ਵੱਖ-ਵੱਖ ਬਾਰਡਰ ਦੇ ਸਕੂਲਾਂ 'ਚ। ਕਦੀ ਤੁਸੀਂ ਆਪ ਦੱਸਿਓ, ਲੋਕਲ ਮੀਡੀਆ ਸਾਰਾ ਸਵੇਰ ਦਾ ਨਾਲ ਹੈ, ਇਹਨਾਂ ਦੇ ਕੈਮਰਿਆਂ ਨੂੰ ਖੁੱਲੀ ਇਜਾਜ਼ਤ ਦਿੱਤੀ ਹੈ ਕਿ ਤੁਸੀਂ ਆਪ ਜਾ ਕੇ ਪੁੱਛੋ। ਕਦੀ ਕਦੀ ਦੋ ਹਜ਼ਾਰ ਬਾਈ ਤੋਂ ਪਹਿਲਾਂ, ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਪਹਿਲਾਂ ਕਦੀ ਸਕੂਲਾਂ ਦੀ ਗੱਲ ਹੋਈ ਸੀ ਜਾਂ ਕਦੀ ਕੋਈ ਇੱਦਾਂ ਸਿੱਖਿਆ ਮੰਤਰੀ ਆ ਕੇ, ਐਮਐਲਏ ਆ ਕੇ ਕਦੀ ਸਕੂਲਾਂ 'ਚ ਗਿਆ ਸੀ ਕਦੀ? ਇਹ ਮੇਰਾ ਤੀਜਾ ਜਾਂ ਚੌਥਾ ਗੇੜਾ ਤੁਹਾਡੇ ਇਲਾਕੇ 'ਚ, ਤੇ ਅੱਜ ਇੰਨੀ ਖੁਸ਼ੀ ਹੋ ਰਹੀ ਹੈ। ਉਹੀ ਕਲਸ ਪਿੰਡ ਦੇ ਸਕੂਲ ਦੀ ਖਬਰ ਜਿੱਥੇ ਸਿਰਫ ਇੱਕ ਕਮਰਾ ਸੀ, ਅੱਜ ਹਰ ਟੀਵੀ ਚੈਨਲ ਤੇ ਚੱਲ ਰਹੀ ਹੈ। ਅੱਗੇ ਕਹਿੰਦੇ ਸੀ ਖੇਮਕਰਨ ਦਾ ਜਦੋਂ ਬਾਰਡਰ ਦਾ ਨਾਮ ਆਉਂਦਾ ਸੀ, ਸਿਰਫ ਨਸ਼ੇ ਦੇ ਕਰਕੇ ਆਉਂਦਾ ਸੀ। ਅੱਜ ਪੰਜਾਬ ਦੇ ਵਿੱਚ ਜਾਂ ਦੇਸ਼ 'ਚ ਜਦੋਂ ਖਬਰ ਚੱਲ ਰਹੀ ਹੈ ਤਾਂ ਬਾਰਡਰ ਦੇ ਸਕੂਲਾਂ ਦਾ ਨਾਮ ਆ ਰਿਹਾ, ਬਾਰਡਰ ਦੀ ਪੜ੍ਹਾਈ ਦਾ ਨਾਮ ਆ ਰਿਹਾ। ਇਹ ਹੈ ਪੰਜਾਬ ਦੀ ਸਿੱਖਿਆ ਕ੍ਰਾਂਤੀ, ਇਹ ਹੈ ਪੰਜਾਬ ਦੀ ਸਿੱਖਿਆ ਕ੍ਰਾਂਤੀ। ਮੈਂ ਹੁਣੇ ਪ੍ਰਾਇਮਰੀ ਸਕੂਲ ਤੋਂ ਆਇਆ, ਉੱਥੋਂ ਦੇ ਸੀਐਚਟੀ ਨੇ ਦੱਸਿਆ, ਕਹਿੰਦੇ ਛੱਪਰ ਹੁੰਦਾ ਸੀ ਸਕੂਲ, ਅੱਜ ਉਹ ਇੰਨੀ ਸੋਹਣੀ ਇਮਾਰਤ ਰੰਗ ਬਰੰਗੀ, ਤੁਸੀਂ ਆਪ ਜਾ ਕੇ ਦੇਖੋ। ਤੇ ਏਦਾਂ ਹੀ ਅਸੀਂ ਲਗਾਤਾਰ ਕੰਮ ਕਰ ਰਹੇ ਹਾਂ ਜੀ, ਕੰਮ ਕਰਦੇ ਰਵਾਂਗੇ। ਲਗਭਗ ਪੈਂਤੀ ਕਰੋੜ ਰੁਪਇਆ ਜਿਹੜਾ ਹੈ ਉਹ ਖੇਮਕਰਨ ਇਲਾਕੇ ਦੇ ਵਿੱਚ ਉਹਦੀ ਗ੍ਰਾਂਟਾਂ ਆਈਆਂ। ਲਗਭਗ ਤਿੰਨ ਸੌ ਤੋਂ ਵੱਧ ਅਧਿਆਪਕ ਆਏ ਆ, ਹੋਰ ਵੀ ਬਹੁਤ ਸਾਰੇ ਅਧਿਆਪਕ। ਜਿਵੇਂ ਜਿਵੇਂ ਪ੍ਰਿੰਸੀਪਲਾਂ ਦੀ ਭਰਤੀ ਦੇ ਉੱਤੇ ਸਟੇ ਹੈ, ਅਠਾਰਾਂ ਮਈ ਤਰੀਕ ਲੱਗੀ ਹੈ, ਕੋਸ਼ਿਸ਼ ਹੈ ਹਾਈ ਕੋਰਟ ਚੋਂ ਕੇਸ ਜਿੱਤ ਕੇ ਨਵੇਂ ਪ੍ਰਿੰਸੀਪਲ ਵੀ ਲੈ ਕੇ ਆਈਏ, ਹੋਰ ਵੀ ਸਾਰੇ ਅਧਿਆਪਕ ਜਿਹੜੇ ਆ ਉਹ ਜਲਦ ਤੋਂ ਜਲਦ ਆਉਣਗੇ। ਇੱਕ ਵਾਰੀ ਦੁਬਾਰਾ ਆਪ ਸਭ ਦਾ ਇੰਨਾ ਪਿਆਰ ਦੇਣ ਲਈ ਬਹੁਤ ਬਹੁਤ ਧੰਨਵਾਦ।